ਪਾਈਆ ਕੁ ਦੇ ਕਰੀਬ ਆਪਾਂ ਦੇਸੀ ਘਿਓ ਪਾਇਆ ਹੈ। ਤੇ ਪੂਰਾ 1 ਕਿਲੋ ਜਿਹੜਾ ਵਾ ਆਪਾਂ ਨੇ ਰਵਾ ਵਾ ਉਹ ਭੁੰਨਣਾ ਵਾ। ਪੂਰਾ 1 ਕਿਲੋ ਰਵਾ ਵਾ ਆਪਣਾ। ਇਹਨੂੰ ਬਿਲਕੁਲ ਪਾਈਆ ਕੁ ਘਿਓ ਪਾਇਆ ਵਾ। ਵੈਸੇ ਤੇ ਆਪਾਂ ਪ੍ਰਸ਼ਾਦ ਵਗੈਰਾ ਜਦੋਂ ਬਣਾਉਣੇ ਆ, ਉਦੋਂ ਬਰਾਬਰ ਦੀ ਮਾਤਰਾ ਦੇ ਵਿੱਚ ਇਹਦੇ ਪ੍ਰਸ਼ਾਦ ਪੈ, ਉਹ ਸੌਰੀ, ਖੰਡ ਪੈਂਦੀ ਆ। ਜਿੰਨਾ ਆਪਾਂ ਰਵਾ ਪਾਉਣੇ ਆ ਤੇ ਓਨਾ ਹੀ ਆਪਾਂ ਪਾਉਣੇ ਆ ਵਿੱਚ ਘਿਓ, ਪਰ ਉਹਦੇ ਵਿੱਚ ਵੀ ਮੈਂ ਥੋੜ੍ਹਾ ਘੱਟ ਹੀ ਪਾਉਣੀ ਆ। ਖੰਡ ਵੀ ਜਿਵੇਂ ਕਿਲੋ ਦੇ ਵਿੱਚ ਤਿੰਨ ਪਾ ਪਾਈ ਦੀ ਆ ਤੇ ਘਿਓ ਵੀ ਇੱਦਾਂ ਹੀ, ਫਿਰ ਜ਼ਿਆਦਾ ਉਹ ਹੋ ਜਾਂਦਾ ਨਾ ਥਿੰਦਾ। ਦੇਖੋ, ਹੁਣ ਰਵਾ ਭੁੰਨ ਲਈਏ ਆਪਾਂ ਤੇ ਆਪਾਂ ਤੁਹਾਨੂੰ ਖੋਏ ਦੀਆਂ ਪਿੰਨੀਆਂ ਤਿਆਰ ਕਰਕੇ, ਭੁੱਗਾ ਤਿਲਾਂ ਦੀਆਂ ਪਿੰਨੀਆਂ, ਉਹ ਆਪਾਂ ਤੁਹਾਨੂੰ ਖਵਾਉਣੇ ਆ। ਥੋੜ੍ਹਾ ਜਿਹਾ ਆਪਾਂ ਦੇਸੀ ਘਿਓ ਨਾ ਥੋੜ੍ਹਾ ਜਿਹਾ ਹੋਰ ਪਾਉਣੇ ਆ। ਪਹਿਲੀ ਗੱਲ ਤੇ ਠੀਕ ਆ, ਕਿਉਂਕਿ ਖੋਏ ਨੇ ਕਰ ਲੈਣਾ। ਜਦੋਂ ਵੈਸੇ ਆਪਾਂ ਪ੍ਰਸ਼ਾਦ ਲਈ ਬਣਾਉਣਾ ਹੁੰਦਾ ਨਾ, ਰਵਾ ਭੁੰਨਣਾ ਹੁੰਦਾ, ਉਦੋਂ ਬਰਾਬਰ ਦੀ ਮਾਤਰਾ 'ਚ ਆਪਾਂ ਘਿਓ ਪਾ ਕੇ ਤੇ ਸੇਕ ਆਪਾਂ ਜਿਹੜਾ ਉਹ ਤੇਜ਼ ਕਰ ਸਕਦੇ ਹਾਂ। ਤੇ ਆਪਾਂ ਫਿਰ ਉਦੋਂ ਪ੍ਰਸ਼ਾਦ ਨੂੰ, ਆਪਾਂ ਕੜਾਹ ਪ੍ਰਸ਼ਾਦ ਜਦੋਂ ਬਣਾਉਣੇ ਆ, ਉਦੋਂ ਆਪਾਂ ਇਹਨੂੰ ਪੂਰਾ ਰੈੱਡ ਕਰਦੇ ਹਾਂ ਕਿ ਪੂਰਾ ਭੁੰਨਦੇ ਹਾਂ, ਦੇਸੀ ਭਾਸ਼ਾ 'ਚ ਕਿ ਇਹਨੂੰ ਲਾਲ ਕਰਦੇ ਹਾਂ। ਪਰ ਜਦੋਂ ਆਪਾਂ ਭੁੱਗੇ ਦੀਆਂ ਪਿੰਨੀਆਂ ਬਣਾਉਣੀਆਂ ਵਾ, ਲੋਹੜੀ ਵਾਲੀਆਂ ਤਿਲਾਂ ਦੀਆਂ ਪਿੰਨੀਆਂ, ਉਦੋਂ ਆਪਾਂ ਇਹਨੂੰ ਬਹੁਤ ਘੱਟ ਸੇਕ ਵਿੱਚ ਭੁੰਨਾਂਗੇ ਕਿ ਇਹ ਜਿਹੜਾ ਵਾ ਇਹਦਾ ਕਾਲਾਪਨ ਨਾ ਆਵੇ। ਇਹਨੂੰ ਆਪਾਂ ਭੁੱਜ ਵੀ ਜਾਵੇ, ਜਿਵੇਂ ਆਪਾਂ ਰੋਟੀ ਰਾੜਦੇ ਨਾ ਮੱਠੇ ਸੇਕ ਤੇ, ਰੋਟੀ ਰੜ ਵੀ ਜਾਂਦੀ ਆ ਤੇ ਸੜਦੀ ਵੀ ਨਹੀਂ ਆ। ਬਿਲਕੁਲ ਇਸੇ ਤਰੀਕੇ ਨਾਲ ਹੀ ਆਪਾਂ ਇਹਨੂੰ ਬਹੁਤ ਹੀ ਮੱਠੇ ਸੇਕ ਤੇ ਬਣਾਵਾਂਗੇ, ਬਿਲਕੁਲ ਘੱਟ ਤੇ, ਕਿ ਇਹ ਭੁੱਜ ਵੀ ਜਾਵੇ, ਕੱਚਾ
ਆਪਾਂ ਕਿਹਾ ਸੀ ਨਾ ਕਿ ਜਿਵੇਂ ਰੋਟੀ ਨੂੰ ਰਾੜਨਾ ਵਾ, ਸਾੜਨਾ ਨਹੀਂ ਆ, ਤੇ ਉਹ ਰੜ ਵੀ ਜਾਂਦੀ ਆ ਤੇ ਸੜਦੀ ਵੀ ਨਹੀਂ ਗੀ। ਇਸੇ ਤਰ੍ਹਾਂ ਹੀ ਸੇਮ ਬਿਲਕੁਲ ਆਪਾਂ ਜਿਹੜਾ ਵਾ ਗੈਸ ਘੱਟ ਕਰਕੇ ਇਹਨੂੰ ਭੁੰਨਣਾ ਵਾ ਕਿ ਇਹ ਪੱਕ ਵੀ ਜਾਵੇ ਤੇ ਇਹ ਲਾਲ ਨਾ ਹੋਵੇ। ਜਿਵੇਂ ਆਪਾਂ ਕੜਾਹ ਪ੍ਰਸ਼ਾਦ ਬਣਾਉਣੇ ਨਾ ਲਾਲ ਕਰਕੇ ਤੇਜ਼ ਤੇ, ਉੱਦਾਂ ਨਾ ਹੋਵੇ। ਨਾ ਹੀ ਇਹਦੇ ਵਿੱਚ ਆਪਾਂ ਜ਼ਿਆਦਾ ਘਿਓ ਪਾਉਣਾ ਵਾ ਤੇ ਨਾ ਹੀ ਬਿਲਕੁਲ ਆਪਾਂ ਜਿਹੜਾ ਉਹਨੂੰ ਤੇਜ਼ ਕਰਨਾ ਵਾ। ਜ਼ਿਆਦਾ ਮੱਠੇ ਸੇਕ ਤੇ ਬਿਲਕੁਲ ਬਣਾਉਣੀ ਆ। ਹਾਂਜੀ, ਆਹ ਵੇਖਿਆ ਅੱਗੇ ਨਾਲੋਂ ਕਲਰ। ਥੋੜ੍ਹਾ ਜਿਹਾ ਆਪਾਂ ਹੋਰ ਭੁੰਨਾਂਗੇ ਇਹਨੂੰ। ਵੈਸੇ ਤੇ 10 ਮਿੰਟਾਂ ਤੋਂ ਪਹਿਲਾਂ 5-4 ਮਿੰਟ ਦੇ ਵਿੱਚ ਹੀ ਆਪਾਂ ਕੜਾਹ ਪ੍ਰਸ਼ਾਦ ਜਦੋਂ ਬਣਾਉਣੇ ਆ, ਰਵਾ ਜਿਹੜਾ ਉਹ ਭੁੱਜ ਜਾਂਦਾ ਵਾ, ਪਰ ਇਹਨੂੰ ਘੱਟੋ ਘੱਟ ਤੇ 15 ਮਿੰਟ ਹੀ ਲਊਗਾ, ਕਿਉਂਕਿ ਆਪਾਂ ਬਿਲਕੁਲ ਇਹਨੂੰ ਸਲੋ ਤੇ ਬਣਾਉਣ ਲੱਗੇ ਆ, ਤਾਂ ਕਿ ਜਿਹੜੀਆਂ ਭੁੱਗੇ ਦੀਆਂ ਤਿਲਾਂ ਵਾਲੀਆਂ ਪਿੰਨੀਆਂ ਉਹ ਆਪਣੀਆਂ ਕਾਲੀਆਂ ਨਾ ਬਣਨ। ਬਿਲਕੁਲ ਬਾਜ਼ਾਰ ਵਰਗੀਆਂ ਬਣ ਕੇ ਤਿਆਰ ਹੋਣਗੀਆਂ।
ਤੁਸੀਂ ਵੇਖਿਓ, ਬਿਲਕੁਲ ਨਰਮ ਆ। ਤੁਸੀਂ ਕਹੋਗੇ ਕਿ ਵਾਕਿਆ ਹੀ ਇਹ ਤੇ ਬਾਜ਼ਾਰ ਵਰਗੀ ਆ। ਇੱਦਾਂ ਬਣਾ ਕੇ ਰੈਸਿਪੀ ਤੇ ਵੇਖਿਓ ਤੇ ਬੱਚਿਆਂ ਨੂੰ ਖਵਾਇਓ। ਰਵਾ ਗਿਆ ਭੁੱਜ, ਰਵਾ ਆਪਾਂ ਕੱਢ ਲਿਆ ਵਾ। ਇੰਨਾ ਕੁ ਆਪਾਂ ਦੇਸੀ ਘਿਓ ਪਾ ਲਿਆ ਵਾ, ਕਿਉਂਕਿ ਖੋਏ ਨੂੰ ਨਾ, ਖੋਏ ਨੂੰ ਪਿਘਲਾਉਣਾ ਵਾ ਇਹਦੇ ਨਾਲ, ਗਰਮ ਕਰ ਲਈਏ। ਤੇ ਜੰਮਿਆ ਪਿਆ ਖੋਇਆ ਇਹਦੇ ਵਿੱਚ। ਇਹਨੂੰ ਵੀ ਆਪਾਂ ਬਿਲਕੁਲ ਘੱਟ ਸੇਕ ਤੇ ਭੁੰਨਣਾ। ਤੇ ਆਪਾਂ ਘਰੇ ਬਣਾਉਣੇ ਆ ਤੇ ਆਪਾਂ ਨੂੰ ਪਤਾ ਹੁੰਦਾ ਕਿ ਅਸੀਂ ਕੀ ਬਣਾਇਆ, ਸੋਨਾ ਆ ਜਾਂ ਮਿੱਟੀ। ਸਿਆਣਿਆਂ ਦੀ ਕਹਾਵਤ ਆ। ਹੁਣ ਦੁਕਾਨਦਾਰ ਇੰਨਾ ਖੋਇਆ ਨਹੀਂ ਆਪਾਂ ਨੂੰ ਪਾ ਕੇ ਦੇਣਗੇ, ਰੇਟ ਆਪਣੇ ਤੋਂ ਪੂਰਾ ਲਾ ਲੈਣਗੇ, ਪਰ ਇੰਨਾ ਜਿਹੜਾ ਉਹ ਖੋਇਆ ਨਹੀਂ ਆਪਾਂ ਨੂੰ ਦੇਣਗੇ ਜਿੰਨਾ ਆਪਾਂ ਪਾ ਲਿਆ। 1 ਕਿਲੋ ਹੈਗਾ ਰਵਾ ਤੇ 1 ਕਿਲੋ ਹੀ ਖੰਡ ਆ। ਮੈਂ ਵੇਖੋ ਥੱਲੇ ਆਉਂਦੀ, ਇਹ ਮੈਂ ਘਰੇ ਹੀ ਪੀਸੀ ਆਪ ਹੀ। ਜੇ ਆਪਣੇ ਨਹੀਂ ਹੈਗੀ ਤਾਂ ਆਪਾਂ ਘਰੇ ਮਿਕਸੀ 'ਚ ਗ੍ਰਾਈਂਡਰ ਇਹਨੂੰ ਕਰ ਸਕਦੇ ਹਾਂ। ਵੇਖੋ, 1 ਕਿਲੋ ਹੀ ਖੰਡ, 1 ਕਿਲੋ ਖੰਡ। ਮਿੱਠਾ ਤੁਸੀਂ ਆਪਣੀ ਲੋੜ ਮੁਤਾਬਕ ਪਾ ਸਕਦੇ ਜੇ, ਤੁਹਾਡੀ ਮਰਜ਼ੀ ਆ। ਕਈ ਘਰਾਂ ਦੇ ਵਿੱਚ ਤੇਜ਼ ਖਾਂਦੇ ਆ ਤੇ ਕਈ ਘਰਾਂ 'ਚ ਬਹੁਤ ਲਾਈਟ ਖਾਂਦੇ ਆ। ਹਾਂਜੀ, ਇਹ ਹੋ ਗਿਆ ਮਿੱਠਾ ਰਵਾ ਤੇ ਖੋਆ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਪੀਸਿਆ ਹੋਇਆ ਡਰਾਈ ਫਰੂਟ। ਇਹ ਆਪਾਂ ਖਸਖਾਸ ਤੇ ਬਦਾਮ, ਅਖਰੋਟ, ਕਾਜੂ ਸਾਰੇ ਆਪਾਂ ਜਿਹੜੇ ਆ ਪੀਸੇ ਹੋਏ ਵਿੱਚ ਪਾਵਾਂਗੇ ਇਹਦੇ। ਆਪਾਂ ਇਹ ਪਹਿਲਾਂ ਪੀਹ ਕੇ ਗ੍ਰਾਈਂਡਰ ਕਰਕੇ ਰੱਖ ਲਏ ਸੀ। ਹਾਂਜੀ, ਅੱਧਾ ਕਿਲੋ ਤੇਲ, ਕਿਉਂਕਿ ਤੇਲ ਜ਼ਿਆਦਾ ਵੀ ਆਪਾਂ ਪਾ ਸਕਦੇ ਹਾਂ, ਪਰ ਤੁਹਾਨੂੰ ਪਤਾ ਗਰਮ ਬਹੁਤ ਹੁੰਦੇ ਆ, ਫਿਰ ਕੋਈ ਇਹਨਾਂ ਦੀ ਪਚਨ ਸ਼ਕਤੀ ਹੁੰਦੀ ਆ ਆਪਣੀ ਆਪਣੀ, ਕਈਆਂ ਨੂੰ ਸੂਟ ਕਰਦੇ, ਕਈਆਂ ਨੂੰ ਨਹੀਂ। ਇਹ ਬਣ ਗਈਆਂ ਤਿਲਾਂ ਵਾਲੀਆਂ ਭੁੱਗੇ ਦੀਆਂ ਪਿੰਨੀਆਂ। ਆਪਾਂ ਉਹਨਾਂ ਨੂੰ ਸਾਰੇ ਕੁਝ ਮਿਕਸ ਕਰਕੇ, ਲਓ ਜੀ, ਆਪਣਾ ਮਟੀਰੀਅਲ ਹੋ ਗਿਆ ਤਿਆਰ।
ਤੇ ਆਪਾਂ ਬਣਾਉਂਦੇ ਪਏ ਆ ਭੁੱਗੇ ਦੀਆਂ ਪਿੰਨੀਆਂ। ਲਓ ਜੀ, ਖਾਓ ਸਾਰੇ ਜਾਣੇ ਭੁੱਗੇ ਦੀਆਂ ਪਿੰਨੀਆਂ ਤੇ ਖਾ ਕੇ ਸਾਰੇ ਜਾਣੇ ਰਹੋ ਜੀ ਮਿੱਠੇ ਮਿੱਠੇ, ਤੇ ਪਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ। ਤੇ ਖਾ ਕੇ ਮਿੱਠੀਆਂ ਮਿੱਠੀਆਂ ਗੱਲਾਂ ਕਰੋ ਜੀ ਪਰਿਵਾਰ ਦੇ ਨਾਲ, ਕਿਉਂਕਿ ਜੋ ਪਰਿਵਾਰ ਉਹੀ ਆਪਣਾ ਸਭ ਕੁਛ ਆ, ਪਰਿਵਾਰ ਹੀ ਸੰਸਾਰ ਆ। ਇਸ ਕਰਕੇ ਆਪਣੇ ਪਰਿਵਾਰਾਂ ਦੇ ਵਿੱਚ ਖੁਸ਼ ਰਹੋ, ਚੜ੍ਹਦੀਆਂ ਕਲਾ ਬਖਸ਼ੇ ਪਰਮਾਤਮਾ ਤੁਹਾਨੂੰ ਤੇ ਤੁਹਾਡੇ ਪਰਿਵਾਰਾਂ ਨੂੰ। ਸਦਾ ਖੁਸ਼ ਰਹੋ, ਹੱਸਦੇ ਰਹੋ, ਵਸਦੇ ਰਹੋ। ਹੈਪੀ ਲੋਹੜੀ ਜੀ।